ਚੰਗੀ ਜ਼ਿੰਦਗੀ ਚੱਲਦੇ ਚੱਲਦੇ ਕਈ ਵਾਰ ਬੰਦੇ ਦੀ ਜ਼ਿੰਦਗੀ ਇਹੋ ਜਿਹੇ ਮੋੜ ਤੇ ਆ ਜਾਂਦੀ ਹੈ, ਇਹੋ ਜਿਹੇ ਜੰਜਾਲ ਦੇ ਵਿੱਚ ਫਸ ਜਾਂਦੀ ਹੈ ਕਿ ਬੰਦਾ ਚਾਹ ਕੇ ਵੀ ਉੱਥੋਂ ਨਹੀਂ ਨਿਕਲ ਸਕਦਾ। ਬੰਦੇ ਨੂੰ ਲੱਗਦਾ ਕਿ ਕੋਈ ਇਦਾਂ ਦੀ ਜਾਦੂ ਦੀ ਛੜੀ ਹੋਵੇ ਜੋ ਮੈਨੂੰ ਇੱਥੋਂ ਕੱਢ ਦੇਵੇ, ਪਰ ਅਫਸੋਸ ਕਿ ਬਹੁਤ ਘੱਟ ਚਾਂਸ ਹੁੰਦੇ ਨੇ ਉੱਥੋਂ ਨਿਕਲਣ ਦੇ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਇੱਕ ਕੁੜੀ ਦੇ ਨਾਲ ਐਦਾਂ ਹੀ ਹੁੰਦਾ ਹੈ, ਉਹ ਫਸ ਜਾਂਦੀ ਹੈ ਤੇ ਫਿਰ ਆਖਰ ਉਸ ਦਾ ਮਰ ਕੇ ਖਹਿੜਾ ਛੁੱਟਦਾ ਹੈ, ਉਸ ਨੂੰ ਮੌਤ ਦੀ ਸਜ਼ਾ ਦੇ ਦਿੱਤੀ ਜਾਂਦੀ ਹੈ। ਤੇ ਫਿਰ ਜਦੋਂ ਇਹ ਸਾਰੀ ਕਹਾਣੀ ਦਾ ਲੋਕਾਂ ਨੂੰ ਪਤਾ ਲੱਗਦਾ ਹੈ ਤਾਂ ਲੋਕ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਗਿਆ, ਐਦਾਂ ਕਿਸੇ ਨਾਲ ਕੋਈ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Uttar Pradesh ਦਾ Banda, ਇੱਥੋਂ ਦਾ ਪਿੰਡ ਗੁਆਰਾ ਮੁਗਲੀ ਤੇ ਪਿੰਡ ਦਾ ਰਹਿਣ ਵਾਲਾ ਸ਼ਬੀਰ ਖਾਨ, ਉਸ ਦੀ ਬੇਟੀ ਸ਼ਹਿਜ਼ਾਦੀ ਖਾਨ, ਜਿਸ ਦਾ ਬਚਪਨ ਦੇ ਵਿੱਚ ਗਰਮ ਪਾਣੀ ਪੈਣ ਕਾਰਨ ਇੱਕ ਪਾਸਿਓਂ ਮੂੰਹ ਜਲ ਜਾਂਦਾ ਹੈ। ਉਸ ਦਾ ਕੌਨਫੀਡੈਂਸ ਓਨਾ ਜ਼ਿਆਦਾ ਵਧੀਆ ਨਹੀਂ ਬਣਦਾ ਕਿਉਂਕਿ ਉਸ ਨੂੰ ਲੱਗਦਾ ਕਿ ਮੇਰਾ ਮੂੰਹ ਜਲਿਆ ਹੋਇਆ। ਇਸ ਗੱਲ ਦਾ ਹਰ ਵਕਤ ਉਸ ਨੂੰ ਦੁੱਖ ਸਤਾ ਰਿਹਾ ਸੀ ਕਿ ਮੇਰਾ ਮੂੰਹ ਕਿਸੇ ਢੰਗ ਨਾਲ ਸਹੀ ਹੋ ਜਾਵੇ। ਦੋ ਹਜ਼ਾਰ ਇੱਕੀ ਆ ਜਾਂਦਾ ਹੈ, ਕੋਵਿਡ ਦਾ ਸਮਾਂ ਹੁੰਦਾ ਹੈ, ਤਾਂ ਉਹ ਇੱਕ ਸਮਾਜਿਕ ਸੰਸਥਾ ਰੋਟੀ ਬੈਂਕ ਦੇ ਵਿੱਚ ਕੰਮ ਕਰਨ ਲੱਗਦੀ ਹੈ। ਜ਼ਿੰਦਗੀ ਠੀਕ ਚੱਲ ਰਹੀ ਹੁੰਦੀ ਹੈ, ਘਰ ਦੇ ਵਿੱਚ ਗਰੀਬੀ ਹੁੰਦੀ ਹੈ, ਕੋਈ ਜ਼ਿਆਦਾ ਪੈਸਾ ਘਰ ਵਿੱਚ ਨਹੀਂ ਹੁੰਦਾ। ਚਲਦੇ ਚਲਦੇ ਉਸ ਦੀ ਮੁਲਾਕਾਤ ਫੇਸਬੁੱਕ ਦੇ ਉੱਤੇ ਇੱਕ ਉਜੈਰ ਨਾਂ ਦੇ ਮੁੰਡੇ ਦੇ ਨਾਲ ਹੁੰਦੀ ਹੈ, ਜੋ ਕਿ ਆਗਰਾ ਦਾ ਰਹਿਣ ਵਾਲਾ ਸੀ। ਉਹ ਇਸ ਨੂੰ ਪ੍ਰੇਮ ਜਾਲ ਦੇ ਵਿੱਚ ਫਸਾ ਲੈਂਦਾ ਹੈ, ਇਸ ਨਾਲ ਮਿੱਠੀਆਂ ਮਿੱਠੀਆਂ ਗੱਲਾਂ ਕਰਦਾ ਹੈ। ਹੁਣ ਜੋ ਸ਼ਹਿਜ਼ਾਦੀ ਹੁੰਦੀ ਹੈ ਉਸ ਨੂੰ ਲੱਗਦਾ ਹੈ ਕਿ ਉਜੈਰ ਉਸ ਨੂੰ ਬੜਾ ਪਿਆਰ ਕਰਦਾ ਹੈ। ਉਜੈਰ ਦੇਖਣ ਵਿੱਚ ਵੀ ਸੋਹਣਾ ਸੀ। ਉਜੈਰ ਉਸ ਨੂੰ ਕਹਿੰਦਾ ਕਿ ਤੂੰ ਮੇਰੇ ਕੋਲ ਆ, ਮੈਂ ਤੇਰਾ ਇਲਾਜ ਕਰਵਾਵਾਂਗਾ, ਤੇਰੇ ਮੂੰਹ ਦੀ ਪਲਾਸਟਿਕ ਸਰਜਰੀ ਕਰਵਾ ਦੇਵਾਂਗਾ, ਕਿਉਂਕਿ ਉਜੈਰ ਨੂੰ ਪਤਾ ਸੀ ਕਿ ਜੋ ਸ਼ਹਿਜ਼ਾਦੀ ਹੈ ਉਹ ਇਹ ਚਾਹੁੰਦੀ ਹੈ ਕਿ ਉਸ ਦਾ ਮੂੰਹ ਸਹੀ ਹੋ ਜਾਵੇ, ਕਿਉਂਕਿ ਬਚਪਨ ਦੇ ਵਿੱਚ ਗਰਮ ਪਾਣੀ ਪੈਣ ਕਾਰਨ ਉਸ ਦਾ ਮੂੰਹ ਜਲ ਗਿਆ ਸੀ। ਉਜੈਰ ਜਦੋਂ ਉਸ ਨੂੰ ਇਹ ਗੱਲ ਕਹਿੰਦਾ ਹੈ ਤਾਂ ਸ਼ਹਿਜ਼ਾਦੀ ਖੁਸ਼ ਹੋ ਜਾਂਦੀ ਹੈ। ਉਹ ਸੋਚਦੀ ਹੈ ਕਿ ਮੈਂ ਸਹੀ ਹੋ ਜਾਵਾਂਗੀ, ਮੇਰਾ ਚਿਹਰਾ ਸਹੀ ਹੋ ਜਾਵੇਗਾ ਤੇ ਮੈਂ ਵੀ ਦੂਜੇ ਲੋਕਾਂ ਦੇ ਵਾਂਗ ਹੋ ਜਾਵਾਂਗੀ। ਹੁਣ ਜੋ ਸ਼ਹਿਜ਼ਾਦੀ ਹੁੰਦੀ ਆ ਉਹ ਉਜੈਰ ਕੋਲ ਆ ਜਾਂਦੀ ਹੈ ਦੋ ਹਜ਼ਾਰ ਇੱਕੀ ਦੇ ਵਿੱਚ। ਉਜੈਰ ਉਸ ਨੂੰ ਕਹਿੰਦਾ ਕਿ dubai ਦੇ ਵਿੱਚ ਉਸ ਦੇ ਰਿਸ਼ਤੇਦਾਰ ਰਹਿੰਦੇ ਆ ਫੈਜ਼ ਅਤੇ ਨਾਦੀਆ, ਤੂੰ ਉਹਨਾਂ ਕੋਲ ਚਲੀ ਜਾ, ਉਹ ਤੇਰਾ ਇਲਾਜ ਕਰਵਾ ਦੇਣਗੇ। ਇਹ ਗੱਲ ਸੁਣ ਕੇ ਜੋ ਸ਼ਹਿਜ਼ਾਦੀ ਸੀ ਹੋਰ ਵੀ ਖੁਸ਼ ਹੋ ਜਾਂਦੀ ਹੈ ਕਿ ਉੱਥੇ ਜਾ ਕੇ ਮੈਂ ਆਪਣਾ ਇਲਾਜ ਕਰਵਾ ਲਵਾਂਗੀ। ਸ਼ਹਿਜ਼ਾਦੀ ਉੱਥੇ ਚਲੀ ਤਾਂ ਜਾਂਦੀ ਹੈ, ਪਰ ਸ਼ਹਿਜ਼ਾਦੀ ਨੂੰ ਇਹ ਨਹੀਂ ਪਤਾ ਸੀ ਕਿ ਜਿਸ ਉਜੈਰ ਦੇ ਉੱਤੇ ਉਸਨੇ ਬੜਾ ਵਿਸ਼ਵਾਸ ਕੀਤਾ, ਉਸਨੇ ਤਾਂ ਉਸ ਨੂੰ ਵੇਚ ਦਿੱਤਾ ਹੈ ਫੈਜ਼ ਤੇ ਨਾਦੀਆ ਨੂੰ। ਹੁਣ ਇੱਥੇ ਚਲੀ ਜਾਂਦੀ ਹੈ, ਇੱਥੇ ਇਸ ਨੂੰ ਬੰਦਕਾਂ ਦੇ ਵਾਂਗ ਰੱਖਿਆ ਜਾਂਦਾ ਹੈ, ਇਸ ਨੂੰ ਬਾਹਰ ਨਹੀਂ ਜਾਣ ਦਿੱਤਾ ਜਾਂਦਾ ਹੈ, ਇਸ ਤੋਂ ਕੰਮ ਕਰਵਾਇਆ ਜਾਂਦਾ ਹੈ ਤੇ ਇਸ ਦੀ ਕੁੱਟਮਾਰ ਕੀਤੀ ਜਾਂਦੀ ਹੈ। ਸ਼ਹਿਜ਼ਾਦੀ ਇੱਥੇ ਫਸ ਚੁੱਕੀ ਸੀ। ਉਹ ਬੜੀਆਂ ਹੀ ਕੋਸ਼ਿਸ਼ਾਂ ਕਰਦੀ ਹੈ ਕਿ ਮੈਂ ਇੱਥੋਂ ਨਿਕਲ ਜਾਵਾਂ, ਪਰ ਉਸ ਕੋਲ ਇੱਥੋਂ ਨਿਕਲਣ ਦਾ ਕੋਈ ਵੀ ਰਾਹ ਨਹੀਂ ਸੀ। ਉਹ ਆਪਣੇ ਮਾਤਾ-ਪਿਤਾ ਤੋਂ ਵੀ ਦੂਰ ਸੀ, ਇੱਥੇ ਫਸ ਚੁੱਕੀ ਸੀ। ਉਸ ਦਾ ਹੀ ਜੋ ਪਲਾਸਟਿਕ ਸਰਜਰੀ ਸੀ ਮੂੰਹ ਦੀ, ਉਹ ਵੀ ਨਹੀਂ ਹੋਈ ਸੀ ਤੇ ਉਸ ਨੂੰ ਉਹੀ ਗੱਲ ਲੱਗ ਰਹੀ ਸੀ ਕਿ ਕੋਈ ਜਾਦੂ ਦੀ ਛੜੀ ਹੋਵੇ ਜੋ ਮੈਨੂੰ ਇੱਥੋਂ ਕੱਢ ਦੇਵੇ। ਪਰ ਅਫਸੋਸ ਕਿ ਉਸ ਦਾ ਉੱਥੋਂ ਨਿਕਲਣਾ ਨਾਮੁਮਕਿਨ ਸੀ, ਕਿਉਂਕਿ ਉਸ ਨੇ ਭਾਰਤ ਆਉਣ ਦੀਆਂ ਬੜੀਆਂ ਕੋਸ਼ਿਸ਼ਾਂ ਕੀਤੀਆਂ, ਪਰ ਫੈਜ਼ ਅਤੇ ਨਾਦੀਆ ਉਸ ਨੂੰ ਨਹੀਂ ਆਉਣ ਦਿੰਦੇ ਸੀ, ਕਿਉਂਕਿ ਉਹਨਾਂ ਨੇ ਉਸ ਨੂੰ ਗੁਲਾਮ ਬਣਾ ਲਿਆ ਸੀ। ਹੁਣ ਚੱਲਦੇ ਚੱਲਦੇ ਛੇ ਦਸੰਬਰ ਦੋ ਹਜ਼ਾਰ ਬਾਈ ਆ ਜਾਂਦਾ ਹੈ। ਫੈਜ਼ ਅਤੇ ਨਾਦੀਆ ਦਾ ਇੱਕ ਬੇਟਾ ਹੁੰਦਾ ਚਾਰ ਮਹੀਨਿਆਂ ਦਾ। ਉਸ ਦੀ ਤਬੀਅਤ ਵਿਗੜ ਜਾਂਦੀ ਹੈ ਤੇ ਤਬੀਅਤ ਵਿਗੜਨ ਦੇ ਨਾਲ ਉਸ ਦੀ ਮੌਤ ਹੋ ਜਾਂਦੀ ਹੈ। ਜਦੋਂ ਬੇਟੇ ਦੀ ਮੌਤ ਹੁੰਦੀ ਹੈ ਤਾਂ ਫੈਜ਼ ਅਤੇ ਨਾਦੀਆ ਇਹ ਸਾਰਾ ਇਲਜ਼ਾਮ ਸ਼ਹਿਜ਼ਾਦੀ ਉੱਤੇ ਲਗਾ ਦਿੰਦੇ ਆ ਕਿ ਇਸ ਨੇ ਸਾਡੇ ਬੇਟੇ ਦਾ ਕਤਲ ਕਰ ਦਿੱਤਾ, ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਸ ਉੱਪਰ ਕੇਸ ਦਰਜ ਕੀਤਾ ਜਾਂਦਾ ਹੈ। ਹੁਣ ਇਸ ਨੂੰ ਫੜ ਕੇ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਜਾਂਦਾ ਹੈ। ਫਰਵਰੀ ਦੋ ਹਜ਼ਾਰ ਤੇਈ ਦੇ ਵਿੱਚ ਇਹ ਗੱਲ ਤੈਅ ਹੋ ਜਾਂਦੀ ਹੈ ਕਿ ਜੋ ਫੈਜ਼ ਅਤੇ ਨਾਦੀਆ ਦਾ ਬੇਟਾ ਸੀ ਉਸ ਨੂੰ ਸ਼ਹਿਜ਼ਾਦੀ ਨੇ ਹੀ ਮਾਰਿਆ ਸੀ। ਕੇਸ ਚੱਲਦਾ ਹੈ, ਤਰੀਕਾਂ ਪੈਂਦੀਆਂ ਨੇ, ਆਖਰ ਸ਼ਹਿਜ਼ਾਦੀ ਹੁੰਦੀ ਹੈ, ਉਸ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਮਾਤਾ ਪਿਤਾ ਨੂੰ ਪਤਾ ਲੱਗਦਾ ਹੈ ਤਾਂ ਉਹਨਾਂ ਦੇ ਹੱਥ ਵੱਸ ਵੀ ਕੁਝ ਨਹੀਂ ਸੀ, ਸਿਰਫ ਇੱਕ ਰੋਣ ਦੇ ਸਿਵਾ। ਭਾਰਤ ਦਾ ਵਿਦੇਸ਼ ਮੰਤਰਾਲੇ ਵੀ dubai ਦੀ ਹਾਈ ਕੋਰਟ ਨੂੰ ਅਪੀਲ ਕਰਦਾ ਹੈ, ਪਰ ਉਹ ਵੀ ਖਾਰਜ ਕਰ ਦਿੱਤੀ ਜਾਂਦੀ ਹੈ। ਪੰਦਰਾਂ ਫਰਵਰੀ ਦੋ ਹਜ਼ਾਰ ਪੱਚੀ ਫਾਂਸੀ ਦਾ ਦਿਨ ਮੁਕੱਰਰ ਕਰ ਦਿੱਤਾ ਜਾਂਦਾ। ਇਸ ਤੋਂ ਚਾਰ ਮਹੀਨੇ ਪਹਿਲਾਂ ਫਾਂਸੀ ਦੀ ਸਜ਼ਾ ਸੁਣਾਈ ਗਈ ਸੀ। ਚੌਦਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਰਾਤ ਸਮੇਂ ਜੋ ਸ਼ਹਿਜ਼ਾਦੀ ਹੁੰਦੀ ਹੈ ਉਹ ਆਪਣੇ ਮਾਤਾ-ਪਿਤਾ ਨੂੰ ਫੋਨ ਕਰਦੀ ਹੈ ਤੇ ਉਹ ਕਹਿੰਦੀ ਹੈ ਕਿ ਮੈਂ ਤੁਹਾਨੂੰ ਕਦੇ ਵੀ ਜ਼ਿੰਦਗੀ ਦੇ ਵਿੱਚ ਨਹੀਂ ਮਿਲਾਂਗੀ, ਮੈਂ ਤੁਹਾਡੇ ਨਾਲ ਆਖਰੀ ਵਾਰ ਗੱਲ ਕਰ ਰਹੀ ਹਾਂ, ਕਿਉਂਕਿ ਕੱਲ੍ਹ ਨੂੰ ਮੈਨੂੰ ਫਾਂਸੀ ਦੇ ਦਿੱਤੀ ਜਾਵੇਗੀ। ਦੋ ਸਾਲ ਤੋਂ ਮੈਂ ਤੁਹਾਨੂੰ ਨਹੀਂ ਦੇਖਿਆ। ਪਰ ਮਾਤਾ-ਪਿਤਾ ਵੀ ਮਜਬੂਰ ਸਨ, ਉਹ ਵੀ ਕੁਝ ਨਹੀਂ ਕਰ ਸਕਦੇ ਸੀ ਸਿਰਫ ਰੋਣ ਤੋਂ ਸਿਵਾ। ਮਾਤਾ-ਪਿਤਾ ਦਾ ਰੋ ਰੋ ਕੇ ਬੁਰਾ ਹਾਲ ਸੀ, ਪਰ ਉਧਰ ਸ਼ਹਿਜ਼ਾਦੀ ਨੇ ਫੋਨ ਕੱਟਣਾ ਸੀ। ਫੋਨ ਕੱਟ ਹੋ ਜਾਂਦਾ ਹੈ ਤੇ ਪੰਦਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਸਵੇਰ ਵੇਲੇ ਸ਼ਹਿਜ਼ਾਦੀ ਨੂੰ ਮੌਤ ਦੀ ਸਜ਼ਾ ਦੇ ਦਿੱਤੀ ਜਾਂਦੀ ਹੈ, ਫਾਂਸੀ ਦੇ ਦਿੱਤੀ ਜਾਂਦੀ ਹੈ।
ਤੇ ਪੰਜ ਮਾਰਚ ਦੋ ਹਜ਼ਾਰ ਪੱਚੀ ਨੂੰ ਇਸ ਨੂੰ ਸਪੁਰਦੇ ਖਾਕ ਕਰ ਦਿੱਤਾ ਜਾਂਦਾ ਹੈ। ਮਾਤਾ ਪਿਤਾ ਨੂੰ dubai ਪਹੁੰਚਾਉਣ ਦੇ ਵਿੱਚ ਜੋ ਭਾਰਤ ਦਾ ਵਿਦੇਸ਼ ਮੰਤਰਾਲੇ ਹੁੰਦਾ, ਉਹ ਮਦਦ ਕਰਦਾ ਹੈ ਤੇ ਇਸ ਨੂੰ ਸਪੁਰਦੇ ਖਾਕ ਕਰ ਦਿੱਤਾ ਜਾਂਦਾ ਹੈ। ਜੋ ਮਾਤਾ ਪਿਤਾ ਹੁੰਦੇ ਨੇ, ਉਹਨਾਂ ਦੇ ਕੋਲ ਰੋਣ ਤੋਂ ਬਗੈਰ ਹੋਰ ਕੋਈ ਵੀ ਚਾਰਾ ਨਹੀਂ ਸੀ, ਦੁਖੀ ਹੋਣ ਤੋਂ ਬਗੈਰ ਹੋਰ ਕੋਈ ਵੀ ਚਾਰਾ ਨਹੀਂ ਸੀ। ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿਵੇਂ ਇੱਕ ਬੰਦੇ ਨੇ ਇੱਕ ਕੁੜੀ ਦੀ ਮਜਬੂਰੀ ਦਾ ਫਾਇਦਾ ਉਠਾਇਆ। ਉਸ ਨੂੰ ਪਤਾ ਸੀ ਕਿ ਕੁੜੀ ਨੂੰ ਕੀ ਚਾਹੀਦਾ ਹੈ ਤੇ ਉਸ ਦੇ ਲਾਲਚ ਦੇ ਵਿੱਚ ਉਸ ਨੇ ਉਸ ਨੂੰ ਫਸਾ ਲਿਆ ਕਿ ਮੈਂ ਤੇਰੇ ਚਿਹਰੇ ਦੀ ਪਲਾਸਟਿਕ ਸਰਜਰੀ ਕਰਵਾ ਦੇਵਾਂਗਾ, ਤੂੰ ਸਹੀ ਹੋ ਜਾਵੇਂਗੀ, ਤੇ ਉਸ ਨੂੰ ਆਪਣੇ ਪਿਆਰ ਦੇ ਜਾਲ ਦੇ ਵਿੱਚ ਫਸਾ ਕੇ ਉਸ ਨੂੰ ਬਾਹਰਲੇ ਦੇਸ਼ ਵਿੱਚ ਵੇਚ ਦਿੱਤਾ। ਕਿਵੇਂ ਵਿਸ਼ਵਾਸਘਾਤ ਕੀਤਾ, ਕਿਵੇਂ ਉਸ ਬੰਦੇ ਨੇ ਇੱਕ ਕੁੜੀ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ ਤੇ ਉਸ ਤੋਂ ਬਾਅਦ ਜੋ ਉਸ ਨੂੰ ਮੌਤ ਦੀ ਸਜ਼ਾ ਹੋਈ ਆ, ਉਸ ਦਾ ਜ਼ਿੰਮੇਵਾਰ ਵੀ ਮੈਨੂੰ ਲੱਗਦਾ ਉਹੀ ਬੰਦਾ ਹੈ ਜਿਸ ਨੇ ਉਸ ਨੂੰ ਧੱਕੇ ਦੇ ਨਾਲ dubai ਦੇ ਵਿੱਚ ਵੇਚਿਆ ਤੇ ਵੇਚਣ ਤੋਂ ਬਾਅਦ ਉਸ ਦੇ ਨਾਲ ਇਹ ਸਭ ਕੁਝ ਹੋਇਆ। ਪਰ ਜੋ ਸ਼ਹਿਜ਼ਾਦੀ ਦਾ ਕਹਿਣਾ ਸੀ, ਉਹ ਇਹ ਕਹਿਣਾ ਸੀ ਕਿ ਜੋ ਬੱਚਾ ਸੀ ਉਹ ਜ਼ਿਆਦਾ ਬਿਮਾਰ ਹੋ ਗਿਆ, ਬਿਮਾਰ ਹੋਣ ਕਾਰਨ ਉਸ ਦੀ ਮੌਤ ਹੋਈ ਹੈ। ਪਰ ਫੈਜ਼ ਤੇ ਨਾਦੀਆ ਨੇ ਕਿਹਾ ਕਿ ਇਸ ਨੇ ਸਾਡੇ ਬੱਚੇ ਨੂੰ ਮਾਰ ਦਿੱਤਾ। ਜਿਵੇਂ ਕਹਿੰਦੇ ਨੇ ਕਿ ਆਪਣਾ ਦੇਸ਼ ਆਪਣਾ ਹੀ ਹੁੰਦਾ ਤੇ ਬਾਹਰਲਾ ਦੇਸ਼ ਬਾਹਰਲਾ ਹੀ ਹੁੰਦਾ ਹੈ। ਬਾਹਰਲੇ ਦੇਸ਼ ਵਾਲਿਆਂ ਨੇ ਨਹੀਂ ਸੁਣਿਆ, ਸ਼ਹਿਜ਼ਾਦੀ ਦੀ ਕੋਈ ਵੀ ਦਲੀਲ ਉਹਨਾਂ ਨੇ ਨਹੀਂ ਸੁਣੀ ਤੇ ਆਖਰ ਸ਼ਹਿਜ਼ਾਦੀ ਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ ਗਈ ਤੇ ਫਿਰ ਉਸ ਨੂੰ ਫਾਂਸੀ ਦੇ ਦਿੱਤੀ ਗਈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।